ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਆਂਗੇ। ਦੋ ਤਾਂ ਬਾਈ ਕੋਲੇ ਆ ਗਈਆਂ ਬਾਈ ਗਾਵਾਂ, ਇੱਕ ਗੱਭਣ ਆ ਥੋੜੇ ਦਿਨਾਂ ਦੀ ਕੱਚੀ ਆ ਤੇ ਇੱਕ ਆ ਗਈ ਤੋਕੜ, ਤੇ ਇੱਕ ਨਾ ਬਾਈ ਕੋਲੇ ਗੱਭਣ ਮੱਝ ਆ ਗਈ ਥੋੜੇ ਦਿਨਾਂ ਦੀ ਕੱਚੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਉਹ ਠੀਕ ਹੋ ਬਾਈ ਜੱਗੇ?
ਹਾਂ ਹਾਂ ਬਾਈ, ਬਹੁਤ ਵਧੀਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾ ਬਾਈ ਮੇਰਾ ਜੱਗਾ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਾਈ।
ਨੇੜੇ ਪਿੰਡ।
ਨੇੜੇ ਤਪਾ ਰਹਿ ਜਾਂਦਾ ਬਾਈ ਆਪਾਂ ਨੂੰ ਚਾਰ ਕਿਲੋਮੀਟਰ, ਪੱਖੋ ਕੈਂਚੀਆਂ ਇੱਧਰ ਬਰਨਾਲਾ ਆਪਾਂ ਨੂੰ ਰਹਿ ਜਾਂਦਾ ਅੱਠ ਨੌ ਕਿਲੋਮੀਟਰ।
ਹੂੰ ਠੀਕ ਆ।
ਘਰ ਆ ਜਿਹੜਾ ਉਹ ਆਪਣਾ ਆਲੀ ਵਾਲੀ ਸੜਕ ਤੇ ਬਾਈ, ਬਾਦੀਆਂ 'ਚ।
ਕੰਟੈਕਟ ਨੰਬਰ ਬੋਲ ਦਿਓ ਬਾਈ।
ਛਿਆਸੀ ਨੌ ਸੌ ਨੜਿਨਵੇਂ ਸਤਾਨਵੇਂ ਇੱਕ ਸੌ ਅਠੱਤੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਜੱਗੇ, ਜਿਹੜੀ ਪਹਿਲੇ ਨੰਬਰ ਤੇ ਆਪਾਂ ਜਰਸੀ ਵੈੜ ਦੇਖ ਰਹੇ ਹਾਂ ਬਾਈ, ਕਿਹੜਾ ਸੂਆ ਸੂੰਦੀ ਆ?
ਇਹ ਬਾਈ ਰੀਜਨਲ ਦੂਜਾ ਸੂਆ ਸੂੰਦੀ ਆ।
ਰੀਜਨਲ ਦੂਜਾ ਸੂਆ।
ਹਾਂ ਬਾਈ।
ਕਿੰਨੇ ਦਿਨਾਂ ਦੀ ਕੱਚੀ ਆ ਜੱਗੇ?
ਦਿਨ ਬਾਈ ਇਹਦੇ ਚਾਰ ਦਿਨ ਪਏ ਆ, ਪੰਦਰਾਂ ਤੇ ਸੋਲਾਂ ਤਰੀਕ ਨੂੰ ਦੋ ਟੀਕੇ ਭਰਾਏ ਵੇ, ਇਹ ਦਿਨ ਪੂਰੇ ਆ ਬਾਈ ਇਹਦੇ।
ਠੀਕ ਆ। ਪੰ
ਬੈੜ ਚੰਗੀ ਬਹੁਤ ਆ ਬਾਈ, ਥਣ ਜੁਗਾੜ ਦਾ ਕਰਮ ਵਾਲੀ ਹੁਣ ਵੀ ਬਹੁਤ ਲਾਈ ਫਿਰਦੇ ਪਾਉਂਦੀ ਅੱਜ ਸੂਪੇ।
ਕਿੰਨਾ ਦੁੱਧ ਦਿੱਤਾ ਵਾ ਜੱਗੇ?
ਦੁੱਧ ਬਾਈ ਅਠਾਰਾਂ ਕਿਲੋ ਪਹਿਲਣ ਦਾ ਦਿੱਤਾ ਹੋਇਆ।
ਠੀਕ ਆ।
ਦਿਖਾ ਦੇ ਥਣ ਲੇਵਾ,
ਬਾਲਟਲਾਂ ਦੇਖੋ ਯਾਰ, ਬਾਹਲੀਆਂ ਪਈਆਂ ਹਨਾ।
ਬਾਲੀਆਂ ਬਾਈ ਮੂਹਰੇ ਦਿਖਾ ਦੇ ਲੇਵਾ।
ਮੈਂ ਕਹਿੰਦਾ ਕਿਆ ਬਾਤ ਆ, ਐ ਲਾ ਲਓ ਵੀ।
ਭਾਰਤ ਦਾ ਨਕਸ਼ਾ ਲਈ ਫਿਰਦੀ ਆ ਕਰਮ ਵਾਲੀ, ਦੇਖ ਲੇਵੇ ਤੇ ਤੇ ਚਵਾਈ ਚਬੂਈ ਬਾਈ ਕਰਮ ਵਾਲੀ ਦਾ ਬਹੁਤ ਚੰਗੀ ਆ ਬਾਈ, ਕਿਆ ਬਾਤ ਹੀ ਆ
ਸਹੀ ਗੱਲ ਹੈ। ਲੈ ਨਾੜਾਂ ਨੂੜਾਂ ਦੇਖੋ ਬੜੀਆਂ ਕਮਾਲ, ਥਾਣ ਇੱਕ ਨੰਬਰ। ਠੀਕ ਹੈ ਬਾਈ। ਤੇ ਜੱਗੇ ਮੈਂ ਕਹਣਾ ਮਗਰ ਨੂੰ ਤੇ ਮੂਹਰੋਂ ਲੇਵਾ ਬੜਾ ਟਾਈਟ ਆ ਹਨਾ।
ਬਾਈ। ਜੇ ਚੰਗੀ ਸੇਵਾ ਵਾਲੇ ਬੰਦੇ ਕੋਲੇ ਬਾਕੀ ਬਾਈ ਵੀਹ ਕਿੱਦੇ ਨੇੜੇ ਤੇੜ ਦੇ ਦੂ ਦੁੱਧ, ਪਰ ਆਪਾਂ ਸਤਾਰਾਂ ਅਠਾਰਾਂ ਦੀ ਜ਼ਿੰਮੇਵਾਰੀ ਦੇ ਦਾਂਗੇ ਯਾਰ।
ਠੀਕ ਹੈ ਬਾਈ।
ਹਾਂ, ਕੱਦ ਬਾਈ ਦੇਖ, ਅਗਲਾ ਐਸਟੀਮੇਟ ਲਾ ਲੇ, ਮੀਡੀਅਮ ਜੇ ਪਾ ਕੇ ਬਾਹਲੀ ਵੱਡੀ ਆ ਉਹ ਹੈ ਨਹੀਂ, ਪਰ ਹਿਮਾਚਲ ਵਾਲੀ ਹੈ ਨਹੀਂ, ਹੈ ਓਰੀਜਨਲ ਪੰਜਾਬ ਵਾਲੀ ਆ।
ਤੇ ਜੱਗੇ ਹੂੰ ਹੂੰ ਠੀਕ ਹੈ ਬਾਈ।
ਮੰਨ ਕੇ ਲਾ ਲਾ ਵੀ ਸਾਢੇ ਚਾਰ ਫੁੱਟ ਕੱਦ ਹੋਊਗਾ ਮੇਰੇ ਆਈਡੀਏ 'ਚ ਤਾਂ।
ਹੂੰ ਕਿਉਂਕਿ ਕੱਦ ਨਾ ਛੋਟਾ ਨਾ ਵੱਡਾ।
ਨਹੀਂ ਬਾਈ, ਮੰਨ ਕੇ ਚੱਲ ਵੀ ਜਰਸੀ ਦਾ ਤਾਂ ਫੁੱਲ ਸਾਈਜ਼ ਹੀ ਆ ਗਿਆ। ਕਈ ਵਾਰੀ ਵਿੱਚ ਵਿੱਚ ਬੰਦੇ ਕਹਿੰਦੇ ਬਾਈ ਛੋਟ ਤੂੰ ਛੋਟੀ ਆ, ਐ ਆ, ਦੇਖਣਾ ਦੇਖ ਮੀਡੀਅਮ ਸਾਈਜ਼ ਆ, ਹੈ ਓਰੀਜਨਲ ਪੰਜਾਬ ਵਾਲੀ ਜਰਸੀ, ਆਪਣੇ ਪਿੰਡ ਦੀ ਬੈੜ ਆ ਬਾਈ, ਆਲੀ ਤੋਂ ਲਈ ਬਾਈ ਯਾਰ, ਪੂਰੀ ਟੌਪ ਚੀਜ਼ ਆ ਯਾਰ।
ਹੂੰ ਤੇ ਜੱਗੇ ਲੇਵਾ ਵਾਲਾ ਕਮਾਲ ਆ।
ਲੈ ਹਜੇ ਤਾਂ ਬਾਈ ਹੋਰ ਵੀ ਬਣਾਊ ਲੇਵਾ, ਤੇ ਠੰਡੀ ਇੰਨੀ ਆ ਬਾਈ, ਜਿਵੇਂ ਮਰਜ਼ੀ ਯਾਰ ਚੋਈ ਚੱਲੀ ਯਾਰ, ਕੋਈ ਚੱਕਰ ਹੀ ਨਹੀਂ।
ਕਿਆ ਬਾਤ, ਖੋਲ ਦੇ ਮੜੀ ਜੀ ਫਿਰ ਤੋਰ। ਬਾਕੀ ਫੁੱਲ ਸੋਹਣੇ ਢਾਂਚੇ ਚ, ਫੇਸ ਵਗੈਰਾ।
ਪੂਰੇ ਵਧੀਆ ਬਾਈ, ਪਿੱਠ ਪੁੜੇ ਦੀ ਬੈੜ ਯਾਰ, ਲੰਬਾਈ ਲੰਬੂਈ ਪੂਰੀ ਫੁੱਲ ਆ ਯਾਰ ਬੈੜ ਦੀ, ਬਹੁਤ ਚੰਗੀ ਆ ਬਾਈ।
ਹੂੰ ਰੰਗ ਰੂਪ ਵਾਲਾ ਪਿਆਰਾ ਆ ਗਿਆ।
ਸਾਰੇ ਪੱਖਾਂ ਤੋਂ ਹੀ ਲੇਵਾ ਦਿਖਾ ਦੇ ਯਾਰ, ਅਮਰੀਕਨ ਗਾਂਗਾਂ ਦੇ ਵੀ ਨਹੀਂ ਲੱਗਦਾ ਇਹ ਜਿਹਾ ਲੇਵਾ।
ਕਿਆ ਬਾਤ। ਹੂੰ ਸਹੀ ਗੱਲ ਆ। ਕੁਆਲਿਟੀ ਜਿਹੜੀ ਆ ਗਈ ਬਾਈ ਇੱਕ ਨੰਬਰ, ਬਹੁਤ ਸੋਹਣੀ ਕੁਆਲਿਟੀ ਆ। ਕੱਲਾ ਕੱਲਾ ਥਣ ਪਿਆ ਗਾ। ਮੈਂ ਕਹਿਣਾ ਵੀ ਕੱਚੀ ਪਈ ਆ ਹਜੇ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਤੇ ਮੁੱਲ ਜੱਗਾ ਫਿਰ ਉਸ ਹਿਸਾਬ ਦੀ।
ਲੈ ਦੇਖ ਦੋਹੇ ਪਾਸੇ ਆ, ਦੇਖ ਲੇਵਾ, ਦੇਖ ਕਰਮ ਵਾਲੀ ਪਈ ਆ ਨਾ ਯਾਰ, ਜਮਾ ਯਾਰ ਦੁੱਧ ਵਾਲਾ ਜਗਾੜ ਆ ਬਾਈ ਯਾਰ।
ਨਾੜਾ ਦੱਸਦੀ ਆ ਹਨਾ, ਦੁੰਦੀ ਪਈ ਆ। ਕਿਆ ਬਾਤ।
ਲੈ ਦੇਖ।
ਹੂੰ ਕਿਆ ਬਾਤ ਆ ਬਾਈ। ਬਾਕੀ ਆਪ ਵੀ ਕਰਮ ਵਾਲੀ ਸਰਾਣੇ ਵਰਗੀ ਪਈ ਆ ਨਾ।
ਜਮਾ ਜਮਾ ਬਈ, ਆੜਤੀਆਂ ਦੇ ਸਰਾਣੇ ਵਰਗੀ ਪਈ ਆ, ਕਿਸੇ ਪਾਸਿਓਂ ਲਿੱਸੀ ਲਾਮੀ ਨਹੀਂ।
ਤੇ ਬਾਕੀ ਫੇਸ ਦਿਖਾਈਏ ਮਾੜਾ ਜਿਹਾ ਲੈ। ਮੈਂ ਕਹਣਾ ਬੜਾ ਕਮਾਲ ਦਾ ਹਨਾ, ਬੋਦੀ ਬਾਦੀ ਫੁੱਲ ਕਮਾਲ ਦੀ ਆ, ਜਰਸੀ ਆ ਜਾਂਦੀ ਆ ਬਾਈ ਚੰਗੇ ਰੰਗ ਢੰਗ ਵਾਲੀ।
ਜਮਾ ਬਈ, ਕਿਆ ਬਾਤ ਹੀ ਆ ਯਾਰ। ਜਮਾ ਰੀਜਨਲ ਪੰਜਾਬ ਵਾਲੀ ਜਰਸੀ ਆ ਬਈ, ਐ ਨਹੀਂ ਵੀ ਡੱਡੂ ਜਾਂ ਹਿਮਾਚਲ ਵਾਲਾ।
ਹੂੰ
ਉਹ ਚੀਜ਼ ਦੀ ਆਪਣੀ ਜ਼ਿੰਮੇਵਾਰੀ ਆ।
ਜੱਗਿਆ ਮੁੱਲ ਫਿਰ?
ਮੁੱਲ ਤਾਂ ਯਾਰ ਲੋਕਾਂ ਨੂੰ ਤਾਂ ਸੱਤਰ ਕਰਾ ਲਾ, ਬਾਹਠ ਹਜ਼ਾਰ ਰੁਪਏ ਦੇ ਦਾਂਗੇ, ਵਿੱਚੋਂ ਮਾਣ ਤਾਣ ਕਰ ਦਾਂਗੇ।
ਹੂੰ ਮੁੱਲ ਕਰਾਉਣ ਨੂੰ ਤਾਂ ਬਾਈ ਕਹਿੰਦਾ ਭਾਵੇਂ ਅੱਜ ਸੱਤਰ ਕਰਾ ਲਓ, ਪਰ ਬਾਹਠ ਹਜ਼ਾਰ ਰੁਪਏ ਦੀ ਵੈੜ ਆਪਾਂ ਦੇ ਦੇਣੀ ਆ, ਕੱਚੀਆਂ ਵਾਲਾ ਮੁੱਲ ਆ।
ਬੈਠਦਾ ਇਹ ਬੱਸੀ ਬੁੱਸੀ ਦੇਗੀ ਸੱਤਰ ਹਜ਼ਾਰ ਦੂਈ ਆ ਬਈ।
ਤੇ ਬਾਕੀ ਜੇ ਗੱਲ ਕਰੀਏ ਪੰਡਾਂ ਲਾਉਂਦੀ ਹੁੰਦੀ ਆ ਜੱਗਾ ਹਨਾ।
ਜਮਾ ਜਮਾ।
ਹੂੰ ਸਹੀ ਗੱਲ ਆ। ਤੇ ਮੁੱਲ ਵੀ ਉਸ ਹਿਸਾਬ ਨੇ ਕੀਤਾ, ਅੱਜ ਬਾਹਠ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਦੇ ਦਿਆਂਗੇ। ਤੇ ਜੱਗਿਆ ਅੱਗੇ ਆ ਗਈ ਬਾਈ ਤੋਕੜ, ਕਿਹੜਾ ਸੂਆ ਸੂਈ ਆ?
ਹਾਂ ਬਈ। ਬਾਈ ਰੀਜਨਲ ਦੂਜਾ ਸੂਆ।
ਕਿੰਨੇ ਟਾਈਮ ਦੀ ਸੂਈ ਆ?
ਇਹ ਬਾਈ ਡੂਢ ਤੋਂ ਦੋ ਮਹੀਨੇ ਦੀ ਸੂਈ ਵੀ ਆ ਬਈ, ਜਮਾ ਗਰੀਬ ਘਰੋਂ ਲਈ ਆ ਇਹ।
ਹੂੰ
ਜਮਾ ਐਨ ਮੰਨ ਕੇ ਚੱਲ ਵੀ ਦੁੱਧ ਬੈੜ ਇਹ, ਜੇ ਸੇਵਾ ਵਾਲੇ ਬੰਦੇ ਕੋਲੇ ਬਾਕੀ ਤਾਂ ਹੁਣ ਵੀ ਇਹ ਤੇਰਾਂ ਚੌਦਾਂ ਲੀਟਰ ਤੇ ਜਾਊ ਬਈ।
ਹੂੰ ਠੀਕ ਆ।
ਥਣ ਲੇਵੇ ਦੀ ਵੀ ਬਹੁਤ ਜ਼ਿਆਦਾ ਸਾਫ ਆ, ਦਿਖਾ ਦੇ।
ਕਿੰਨਾ ਦੁੱਧ ਆ ਜੱਗੇ?
ਸਾਢੇ ਦਸ ਲੀਟਰ ਕੰਡਾ ਲਾ ਕੇ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚੋਲੇ ਬੰਦਾ ਆਪਣੇ ਘਰੋਂ।
ਬਾਈ ਕਹਿੰਦਾ ਭਾਵੇਂ ਦੋ ਟਾਈਮ ਭਾਵੇਂ ਚਾਰ ਟਾਈਮ, ਉਹ ਤੁਹਾਡੀ ਮਰਜ਼ੀ ਆ ਬਾਈ, ਜੇ ਚਾਰ ਟਾਈਮ ਕਰ ਲਓ, ਪੰਜ ਟਾਈਮ ਤਸੱਲੀ ਕਰ ਸਕਦਾ।
ਜਮਾ ਬਾਈ ਸਾਢੇ ਦਸ ਲੀਟਰ, ਸਾਢੇ ਦਸ ਲੀਟਰ ਦੁੱਧ ਆ, ਐ ਨਹੀਂ ਵੀ ਦਸ ਰਹਿ ਜਾਊਗਾ, ਦਸ ਸਾਢੇ ਦਸ ਹੀ ਹੋਊ ਅੱਜ ਦੀ ਘੜੀ।
ਹੂੰ ਠੀਕ ਆ,
ਰੋਜ਼ ਬੈਠ ਦੁੱਧ ਵੱਧਦੀ ਆ ਯਾਰ ਇਹਦਾ ਤੜਕੇ ਹੱਥ ਨੇ। ਤੇ ਸੀਲ ਠੰਡੀ ਕਰਮ ਵਾਲੀ ਇੰਨੀ ਆ।
ਠੀਕ ਆ।
ਲੈ ਲੈ ਧਾਰਾ ਮਾਰ ਕੇ ਦਿਖਾ ਦੇ।
ਮੈਂ ਕਹਿਣਾ ਕਿਆ ਬਾਤ। ਲੈ ਬਾਈ ਕਹਿੰਦਾ ਧਾਰਾਂ ਵੀ ਮਾਰ ਦਿੰਨੇ ਆ ਬਾਈ। ਲੈ ਚੋਣ ਚਵਾ ਦੇਖੋ, ਬੜਾ ਚੰਗਾ ਆ ਗਿਆ ਜੱਗਿਆ ਨਾ।
ਬਾਹਲਾ ਨਜਾਇਜ਼ ਚੰਗਾ ਬਈ। ਲੈ
ਲੈ ਬਾਈ ਕਿਆ ਬਾਤ ਆ।
ਚਵਾਈ ਚੁਵਾਈ ਦਾ ਤਾਂ ਬਾਈ ਲੇਖਾ ਹੀ ਮੁੱਕਿਆ ਪਿਆ ਤੇ ਬਰੀਕੀ ਇੰਨੀ ਆ ਬੈਠ ਤੇ ਯਾਰ ਹੱਦੋਂ ਜ਼ਿਆਦੇ
ਥਣ ਇੱਕ ਨੰਬਰ ਆ ਬਾਈ, ਗੁਲਾਬੀ ਆ ਗਿਆ ਥਣ, ਨਾੜਾਂ ਲੇਵੇ ਤੇ ਦੇਖੋ ਦੁੱਧ ਵਾਲੀ ਨਾੜ ਵੀ ਬਹੁਤ ਚੰਗੀ ਆ ਗਈ।
ਬਾਈ। ਬਰੀਕ ਪਿੰਡੇ ਦੀ ਆ ਦੇਖ ਚਮੜੀ, ਕੱਦ ਕੁੱਦ ਪੂਰਾ ਫੁੱਲ ਆ ਬਾਈ,
ਹੂੰ ਸਹੀ ਗੱਲ। ਕੱਦ ਕਾਠ ਵਾਲੀ ਆ, ਸਮੀ ਭਲੀ ਆ, ਰੰਗ ਰੂਪ ਦੇਖੋ। ਬਾਕੀ ਲੇਵੇ ਦੀ ਜਿਹੜੀ ਫੀਟਿੰਗ ਆ ਬਹੁਤ ਕਮਾਲ ਆ ਗਈ, ਕੁਆਲਿਟੀ ਦੇਖੋ ਯਾਰ, ਬਹੁਤ ਸੋਹਣਾ ਆ ਗਿਆ ਫੇਸ ਵਗੈਰਾ ਨਾ।
ਪੂਰੀ ਚੰਗੀ ਬੈੜ ਆ ਬਾਈ। ਫੇਸ ਦਿਖਾ ਦੇ ਲੈ
ਸਹੀ ਗੱਲ ਆ, ਲੈ ਕਿਆ ਬਾਤ ਆ। ਬਾਕੀ ਜਿਹੜਾ ਲੇਵਾ ਆ ਗਿਆ ਬਹੁਤ ਸੋਹਣਾ ਫੀਡਿੰਗ ਵਾਲਾ ਆਰਡਰ ਆ, ਥਣ ਵੀ ਗੁਲਾਬੀ ਆ ਗਿਆ ਤੇ ਧਾਰਾਂ ਬਾਈ ਨੇ ਮਾਰ ਹੀ ਦਿੱਤੀਆਂ।
ਬਾਈ। ਕੱਦ, ਰੰਗ, ਪ੍ਰਿੰਟ, ਚਮਕ ਬੈੜ ਤੇ ਯਾਰ ਪੂਰੀ ਫੁੱਲ ਆ ਯਾਰ, ਪੂਰੀ ਚੰਗੀ ਬੈੜ ਆ ਬਾਈ, ਫੁੱਲ ਬਟਾ ਫੁੱਲ, ਪੂਰੀ ਜਵਾਨੀ ਵਾਲੀ ਆ ਯਾਰ।
ਹੂੰ ਸਹੀ ਗੱਲ ਆ। ਨਾਲੇ ਬਰੀਕੀ ਚ ਵੈੜ ਆ ਕਿ ਨਹੀਂ? ਹੂੰ ਸਹੀ ਗੱਲ।
ਤੇ ਠੰਡੀ ਇੰਨੀ ਆ ਕਰਮ ਵਾਲੀ। ਲੈ ਦਿਖਾ ਦੇ ਲੇਵਾ ਲੂਵਾ ਚੱਕਰਾ ਦੇ ਦੇ।
ਕਿਆ ਬਾਤ ਆ ਬਾਈ, ਲੈ।
ਕੋਈ ਬਾਹਲੀ ਤੋਕੜ ਨਹੀਂ ਬਾਈ ਇਹ, ਵੱਧ ਤੋਂ ਵੱਧ ਡੇਢ ਮਹੀਨਾ, ਵੱਧ ਤੋਂ ਵੱਧ ਅਗਲਾ ਦੋ ਮਹੀਨੇ ਲਾ ਲੇ ਯਾਰ।
ਹੂੰ ਠੀਕ ਆ।
ਹਾਂ, ਮੁੱਲ ਇਹਦਾ ਬਾਈ ਇਕੱਤੀ ਹਜ਼ਾਰ ਰੁਪਿਆ।
ਤੇ ਮੁੱਲ ਜੱਗੇ ਦੇਣ ਲੈਣ?
ਹਾਂ, ਕੋਈ ਗੱਲ ਨਹੀਂ, ਮਾਨ ਤਾਨ ਕਰ ਦਾਂਗੇ ਥੋੜਾ ਬਹੁਤਾ ਵਿੱਚੋਂ ਯਾਰ।
ਠੀਕ ਆ ਬਾਈ, ਇਕੱਤੀ ਹਜ਼ਾਰ ਰੁਪਇਆ ਬਾਈ ਕਹਿੰਦਾ ਬਾਈ ਮੁੱਲ ਆ, ਬਾਕੀ ਆਏਗਾ ਤਾਂ ਥੋੜਾ ਕਹਣਾ ਮਾਨ ਤਾਨ ਜ਼ਰੂਰ ਕਰ ਦਿਆਂਗੇ।
ਦੁੱਧ ਜੇ ਸੇਵਾ ਵਾਲੇ ਬੰਦੇ ਕੋਲੇ ਬਾਕੀ ਯਾਰ ਇਹ ਗਰੰਟੀ ਆ, ਤੇਰਾਂ ਚੌਦਾਂ ਲੀਟਰ ਦੁੱਧ ਦੇਊ ਹੁਣ ਵੀ।
ਠੀਕ ਆ।
ਹਾਂ, ਜਮਾ ਨਵਾਂ ਹਾਣਾ ਯਾਰ, ਦੇਖ ਰੀਜਨਲ ਦੂਜਾ ਸੂਆ ਬਾਈ।
ਬਾਕੀ ਨਵਾਂ ਹੋਣਾ। ਕਿਆ ਬਾਤ ਆ ਬਾਈ, ਲੈ ਕੁਆਲਿਟੀ ਕੁਆਲਿਟੀ ਚੈੱਕ ਕਰ ਸਕਦਾ, ਇੱਕ ਨੰਬਰ।
ਫੇਸ ਫੂਸ ਬਹੁਤ ਚੰਗਾ ਯਾਰ, ਬੈੜ ਪੂਰੀ ਟੌਪ ਚੀਜ਼ ਆ ਯਾਰ।
ਲੈ ਚੱਲ ਜੱਗਿਆ। ਇਕੱਤੀ ਹਜ਼ਾਰ ਰੁਪਇਆ ਬਾਈ ਕਹਿੰਦਾ ਮੁੱਲ ਆ, ਬਾਕੀ ਆਏਗਾ ਤਾਂ ਬਾਈ ਮਾਨ ਤਾਨ ਜ਼ਰੂਰ ਹੋ ਜਾਊਗਾ।
ਥੋੜਾ ਬਹੁਤਾ ਮਾਨ ਤਾਨ ਹੋ ਜੂ ਬਾਈ ਯਾਰ।
ਹੂੰ ਕੱਦ ਵਾਲੀ ਆ ਬਾਈ, ਰੰਗ ਰੂਪ ਪ੍ਰਿੰਟ ਬਹੁਤ ਚੰਗਾ ਆ ਗਿਆ, ਕੋਈ ਇਹ ਨਹੀਂ ਹੈਗਾ ਵੀ ਲਿੱਸੀ ਲਾਮੀਆਂ, ਪਤਲੇ ਸਰੀਰ ਚ ਆ।
ਦੋਨੇ ਬੈੜਾਂ ਦੀ ਯਾਰ ਫੁੱਲ ਤਸੱਲੀ ਆ ਬਾਈ ਯਾਰ, ਐ ਨਹੀਂ ਵੀ ਉਹ ਗਪੌੜ ਜਿਹਾ ਆਪ ਤੋਂ ਬਾਹਲੇ ਵੱਜਦੇ ਨਹੀਂ। ਦੇਖ ਦੋਨੇ ਬੈੜਾਂ ਯਾਰ, ਇੱਥੇ ਅਗਲਾ ਆ ਕੇ ਕੋਲੇ ਤਸੱਲੀ ਕਰਕੇ ਲੈ ਜਾਵੇ ਯਾਰ, ਕੋਈ ਚੱਕਰ ਹੀ ਨਹੀਂ ਯਾਰ।
ਠੀਕ ਆ।
ਲੈ ਕਿਸੇ ਵੀ ਪਾਸਿਓਂ ਯਾਰ।
ਹੂੰ ਸਹੀ ਗੱਲ ਆ।
ਲੈ ਆਹ ਦਿਖਾ ਦੇ ਕਰਮ ਵਾਲੀ ਯਾਰ, ਕਿੰਨੀ ਚੰਗੀ ਬੈੜ ਆ ਯਾਰ।
ਕਿਆ ਬਾਤ। ਤੇ ਅੱਗੇ ਬਾਈ ਕੋਲੇ ਆ ਗਈ ਬਾਈ ਤਿੰਨ ਨੰਬਰ ਤੇ ਮੱਝ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆਂਗੇ।
ਅੱਗੇ ਬਾਈ ਤਿੰਨ ਨੰਬਰ ਤੇ ਗੱਭਣ, ਕਿੰਨੇ ਟਾਈਮ ਦੀ ਕੱਚੀ ਹੈ?
ਇਹਦੇ ਬਾਈ ਸੋਲਾਂ ਪੰਦਰਾਂ ਤਰੀਕ ਨੂੰ ਦਿਨ ਪੂਰੇ ਆ ਬਾਈ ਇਹਦੇ। ਘਰੋਂ ਮੱਝ ਆਪਣੀ ਇਹ ਜਮਾ ਕਰਦੀ ਆ ਬਾਈ, ਚੌਥਾ ਸੂਆ ਸੂੰਦੀ ਆ ਇਹ।
ਪੰਦਰਾਂ ਸੋਲਾਂ ਆਪਣੇ ਘਰ ਦੀ ਹੈ। ਠੀਕ ਆ,
ਪੰਦਰਾਂ ਤੋਂ ਸੋਲਾਂ ਲੀਟਰ ਦੁੱਧ ਦੀ ਗਾਰੰਟੀ ਆ ਆਪਣੀ ਯਾਰ। ਦੇਖ ਆਪਣੀ ਘਰੋਂ ਆ, ਕੋਈ ਇਹ ਤੇ ਵਪਾਰ ਵਾਲਾ ਕੰਮ ਨਹੀਂ।
ਠੀਕ ਆ ਬਾਈ।
ਦੇਖ ਵੇਚਣ ਵਾਲੀਆਂ ਗਾਂਆਂ ਉਧਰ ਆ, ਆਪਣੀ ਘਰੋਂ ਮੱਝ ਆ ਜਮਾ।
ਹੂੰ, ਠੀਕ ਆ ਬਾਈ।
ਤੋਕੜ ਗੱਭਣ ਲਿਆ ਸੀ ਮੈਂ ਪਹਿਲੇ ਸੂਏ, ਉਦੋਂ ਬਾਅਦ ਦੋ ਸੂਏ ਮੈਂ ਚੋਲੀ ਇਹ।
ਕਿੰਨਾ ਕੁ ਟਾਈਮ ਦੁੱਧ ਦਿੰਦੀ ਆ?
ਸੀਲ ਠੰਡੀ ਬਾਈ ਜਮਾ ਯਾਰ, ਛੱਡਣੀ ਪੈਂਦੀ, ਤੈਨੂੰ ਪਤਾ ਵੀ ਨੀਲੀ ਰਾਵੀ ਨਸਲ ਦੀ ਭੈਣ ਨੇ ਖਾਸ ਕਰਕੇ ਹੀ ਖਾਸੀਅਤ ਆ ਜਮਾ ਯਾਰ।
ਸਹੀ ਗੱਲ ਆ ਹਨਾ।
ਇਹ ਤਾਂ ਤੈਨੂੰ ਆਪਦੇ ਆਪ ਮਹੀਨਾ ਛੱਡਦੀ, ਪਹਿਲਾਂ ਡੇਢ ਮਹੀਨਾ ਛੱਡਦੀ, ਤੈਨੂੰ ਛੱਡਣੀ ਪਊਗੀ।
ਠੀਕ ਆ ਬਾਈ।
ਸੀਲ ਠੰਡੀ ਕਰਮ ਵਾਲੀ
ਨੀਲੀ ਰਾਵੀ ਆ ਬਾਈ, ਬਾਕੀ ਜਿਹੜੇ ਰੰਗ ਢੰਗ ਆ ਨੀਲੀ ਰਾਵੀ ਦੇ।
ਲੈ, ਠੰਡੀ ਇੰਨੀ ਆ ਕਰਮ ਵਾਲੀ, ਤੂੰ ਗੱਲਾਂ ਹੀ ਛੱਡ ਦੇ ਯਾਰ।
ਹੂੰ, ਸਹੀ ਗੱਲ ਆ ਲੈ।
ਸਾਰੇ ਆ ਬਾਈ, ਦੇਖ ਅੱਖਾਂ 'ਚ ਵੀ ਜਵਾਬ ਆ, ਮੱਥਾ, ਨੱਕ, ਚਾਰੇ ਪੈਰ, ਪੂਸ ਤੇ ਬੱਚੇ ਬਹੁਤ ਚੰਗੇ ਪਾਉਂਦੀ ਆ ਬਾਈ ਇਹ।
ਹੂੰ, ਸਹੀ ਗੱਲ ਆ। ਠੀਕ ਹੈ ਬਾਈ।
ਹਾਂ, ਗਾਂ ਬੂਰੇ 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 ਸਾਹਣ ਤੋਂ ਗੱਭਣਾ ਬਾਈ ਇਹ।
ਤੇ ਟੀਕੇ ਦਾ ਪਤਾ ਬਾਈ ਕਿਹੜਾ ਭਰਾ ਇਹਦੇ ਹੁਣ? ਠੀਕ ਆ ਬਾਈ।
ਹਾਂ
ਬੂਰੇ ਸਾਹਣ ਤੋਂ ਬਾਈ ਕਹਿੰਦਾ ਗੱਭਣ ਆ। ਤੇ ਬਾਕੀ ਨਾ ਵੱਡੀ ਬੁੱਢੀ ਦੀ ਗੱਲ ਕਰੀਏ ਫੁੱਲ ਆ, ਨੀਲੀ ਰਾਵੀ ਆ ਗਈ ਬਾਈ, ਮੰਗ ਬਹੁਤ ਆ, ਮਿਲਦੀ ਬਹੁਤ ਘੱਟ ਆ ਗਈ। ਜੱਗੇ ਨੀਲੀ ਰਾਵੀ ਦੇ ਬੱਚੇ ਬਹੁਤ ਚੰਗੇ ਦਊ ਹਨਾ।
ਬਾਈ, ਗੋਲਡਨ ਫੁੱਲ ਦਾ ਲੱਗਿਆ ਵਾ ਸੀਮਨ ਇਹਦੇ ਪੂਰੇ ਦਾ, ਲੌਂਗੋਵਾਲ ਵਾਲੇ ਦਾ।
ਠੀਕ ਹੈ ਬਾਈ।
ਹਾਂ
ਲੈ ਤੋਰਾ ਤਾਰਾ ਬਾਈ ਚੈੱਕ ਕਰ ਸਕਦੇ ਆ, ਇੱਕ ਨੰਬਰ ਤੋਰਾ ਆ ਗਿਆ, ਢਾਂਚਾ ਚੰਗਾ ਆ ਗਿਆ ਬਾਈ। ਤੇ ਕਿੰਨਾ ਕੁ ਸੋਹਣਾ ਲੇਵਾ ਤਿਆਰ ਕਰਦੇ ਤੇ
ਬਾਈ ਆ ਤੈਨੂੰ ਤੂੰ ਆਪ ਹੀ ਦੇਖ ਲੈ, ਅਮਰੀਕਨ ਵਾਲਾ ਲੇਵਾ ਯਾਰ, ਹੈ ਤਾਂ ਕੱਚੀ ਆ ਯਾਰ, ਤੂੰ ਐ ਮੰਨ ਵੀ ਪੰਡਾਂ ਬੰਨ ਦੂ ਬਾਈ ਲੇਵੇ ਦੀਆਂ ਤਾਂ ਇਹ।
ਬੜਾ ਸੋਹਣਾ ਲੇਵਾ ਹਨਾ। ਹੂੰ, ਪੰਡਾਂ ਮੰਨਣੀਆਂ ਕਰਮਾਂ ਨੇ, ਕੱਚੀ ਪਈ ਆ। ਕਿੰਨੇ ਦਿਨਾਂ ਦੀ ਕੱਚੀ ਆ?
ਬਾ ਬਾਈ ਦੇ ਪੰਦਰਾਂ ਤਰੀਕ ਨੂੰ ਦਿਨ ਪੂਰੇ ਆ, ਕੁਛ ਉੱਤੋਂ ਦੀ ਲੈ ਜੂ, ਐ ਮੰਨ ਵੀ ਹਫਤਾ ਲੈ ਜੂ ਹਜੇ ਮੈਂ ਇਹ।
ਠੰਡੀ ਸੀਲੀ ਵਾਲੀ ਆ ਨਾ, ਇੱਥੇ ਖੜੀ ਆ ਲੈ।
ਬਾਈ ਪੂਰੀ ਫੁੱਲ ਯਾਰ ਜਮਾ ਯਾਰ, ਇਹ ਤਾਂ ਯਾਰ ਘਰੇ ਚੋਣ ਵਾਲੀ ਮੈਂਸ ਆ ਯਾਰ, ਜਿਹਨੇ ਲੈਣੀ ਆ ਦੁੱਧ ਨੂੰ ਨਜ਼ਾਰਾ ਦੇ ਦੂ ਬਾਈ, ਇੰਨੀ ਚੰਗੀ ਮੱਝ ਆ ਯਾਰ।
ਹੂੰ, ਠੀਕ ਆ ਬਾਈ।
ਹਾਂ
ਤੇ ਜੱਗਿਆ ਇਹਦਾ ਮੁੱਲ ਕੀ ਰਹੂਗਾ ਬਾਈ?
ਬਾਈ, ਮੁੱਲ ਇਹਦਾ ਇੱਕ ਪੰਦਰਾਂ ਹੈਗਾ ਲੈਣ ਦੇਣ ਵਾਲਾ।
ਇੱਕ ਲੱਖ ਪੰਦਰਾਂ ਹਜ਼ਾਰ ਰੁਪਇਆ।
ਹਾਂ ਬਾਈ,
ਥਣ ਲੇਵੇ ਦੀ ਬਾਈ ਸਾਫ ਸੁਥਰੀ ਆ, ਕੱਲਾ ਕੱਲਾ ਥਣ ਆ।
ਹੈ ਤਾਂ ਜਿਹੜੀਆਂ ਢਿੱਲਾਂ ਢੁੱਲਾਂ ਬਾਈ ਯਾਰ, ਇਹ ਤੋਂ ਬੈਠਿਆ ਨਹੀਂ ਜਾਂਦਾ ਉਹਦੇ ਦਾ, ਜਿੱਦੇ ਨੇ ਸੂਣਾਗਾ।
ਹੂੰ, ਢਿੱਲਾਂ ਬਾਈ ਸਾਰੀਆਂ ਪਈਆਂ, ਸਾਰੀਆਂ ਕੱਢੂਗੀ ਫੇਰ ਜਾ ਕੇ ਕਿਤੇ ਕਰਮਾਂ ਨੇ ਸੂਣਾਗਾ।
ਬਹੁਤ ਲੇਵਾ ਬਣਾਉਂਦੀ ਆ ਮੈਂ।
ਤੇ ਮੁੱਲ ਵੀ ਉਸ ਹਿਸਾਬ ਨੇ ਕੀਤਾ ਇੱਕ ਲੱਖ ਪੰਦਰਾਂ ਹਜ਼ਾਰ ਰੁਪਇਆ ਬਾਈ ਨੇ ਦਾ ਮੁੱਲ ਰੱਖਿਆ।
ਪੰਦਰਾਂ ਹਜ਼ਾਰ ਰੁਪਈਆ
ਬਾਕੀ ਆਏਗਾ ਦਾ ਮਾਨ ਤਾਨ ਹੋ ਜਾਊਗਾ ਬਾਈ ਕਹਿੰਦਾ ਥੋੜਾ ਘਣਾ। ਤੇ ਬਾਈ ਐ ਲਾ ਲਓ ਠੰਡੇ ਸੁਭਾਅ ਚ ਮੌਜ ਨਾਲ ਤੁਰੀ ਫਿਰਦੇ ਜੱਗਾ ਨਾ।
ਜਮਾ ਬਾਈ, ਕੋਈ ਚੱਕਰ ਹੀ ਨਹੀਂ ਯਾਰ।
ਕਿਆ ਬਾਤ ਆ ਬਾਈ।
ਭੈਣਾ ਚਾਰੇ ਪਾਸਿਆਂ ਨੂੰ ਇੱਕੋ ਜਿਹਾ ਲੇਵਾ ਪਿਆ ਯਾਰ।
ਹੂੰ, ਸਹੀ ਗੱਲ ਆ ਬਾਈ।
ਹਾਂ
ਬਾਕੀ ਸਿੰਗ ਵੀ ਠੀਕ ਆ, ਕੋਈ ਐ ਨਹੀਂ ਖੁੱਲੇ ਵਾਲੇ ਨਹੀਂ ਹਨਾ।
ਹਾਂ ਹਾਂ ਬਾਈ ਠੀਕ ਆ।
ਸਹੀ ਗੱਲ ਆ। ਤੇ ਜੇ ਕਿਸੇ ਵੀ ਵੀਰ ਨੂੰ ਨਾ ਬਾਈ ਮੱਝ ਪਸੰਦ ਆਵੇ, ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।